ਮਤਲਬ ਅਸੀਂ ਇਹ ਕਈ ਵਾਰੀ ਵੇਖਿਆ, ਜਦੋਂ ਅਸੀਂ ਇੱਥੋਂ, ਜਦੋਂ ਚੰਡੀਗੜ੍ਹ ਚਲਿਆ ਗਿਆ ਸੀ ਨਾ, ਤੇ ਅਸੀਂ ਇੱਥੋਂ ਕੋਲੇ ਜਿਹੜੇ ਬੰਦੇ ਜਾਂਦੇ ਆ ਨਾ ਮਿਲਣ ਵਾਲੇ ਬਟਾਲੇ ਤੋਂ, ਇਹ ਅਸੀਂ ਆਪਣਾ ਕਿਰਾਇਆ ਜਿਹੜਾ ਨਾ ਕਿਰਾਇਆ, ਉਹ ਜਾਂ ਤਾਂ ਕਿਤੇ ਪੱਗ 'ਚ ਲੁਕੋ ਕੇ ਰੱਖਣਾ ਜਾਂ ਜੁੱਤੀ 'ਚ ਜਰਾਬਾਂ 'ਚ ਪਾ ਕੇ ਰੱਖਣਾ। ਉਹਦੇ ਜਿੰਨੇ ਜੇਬੇ 'ਚ ਉਹਦੇ ਆਪਣੇ ਪੈਸੇ ਹੋਣੇ, ਉਹਨੇ ਵੀ ਉੱਥੇ ਕੱਢ ਕੇ ਟੇਬਲ 'ਤੇ ਰੱਖ ਦੇਣੇ ਨੇ, ਅਤੇ ਜਿੰਨੇ ਤੁਹਾਡੇ ਹੈਗੇ ਨੇ ਤੁਹਾਡੇ 'ਚ ਉਹ ਵੀ ਕੱਢ ਕੇ ਉੱਥੇ ਰੱਖ ਦੇਣੇ। ਉਹ ਅਮੂਮਨ 22 ਸੈਕਟਰ ਦੀ ਕੌਫੀ ਹਾਊਸ 'ਚ ਹੀ ਅਮੂਮਨ ਮਿਲਦਾ ਸੀ। ਜਦੋਂ ਵੀ ਤੁਸੀਂ ਕਿਤੇ ਜਾਓ, ਉਹਨਾਂ ਨੇ ਉੱਥੇ ਤੁਸੀਂ ਇਹ ਮਤਲਬ ਉਹਦੇ ਬੈਂਕ, ਸਟੇਟ ਬੈਂਕ ਜਾ ਕੇ ਮੈਨੇਜਰ ਨੂੰ ਪੁੱਛੋ ਜੀ ਬਟਾਲਵੀ ਸਾਹਿਬ ਕਿਤੇ, ਉਹ ਕਹੇਗਾ ਆਪ तो उनको मिलना है तो 22 ਸੈਕਟਰ में चले जाए, वहाँ पे होगा ਕੌਫੀ ਹਾਊਸ ਮੇਂ। ਉਹ ਉੱਥੇ 22 ਸੈਕਟਰ ਦੇ ਸਾਹਮਣੇ, ਕੌਫੀ ਹਾਊਸ ਦੇ ਸਾਹਮਣੇ ਸੀ ਰਹਿੰਦਾ ਹੁੰਦਾ ਪ੍ਰੀਤਮ ਸਿੰਘ ਘੜੀ ਸਾਜ਼, ਜਾਂ ਉਹਦੀ ਦੁਕਾਨ 'ਤੇ ਹੁੰਦਾ ਹੁੰਦਾ ਸੀਗਾ। ਉਹਦੀ ਦੁਕਾਨ 'ਤੇ ਉਹਦਾ ਇੱਕ ਤੋਤਾ ਰੱਖਿਆ ਸੀ ਉਹਨੇ, ਸ਼ਿਵ ਕੁਮਾਰ ਨੇ ਉਹਨੂੰ ਸ਼ਰਾਬ ਪੀਣੀ ਸਿਖਾ ਦਿੱਤੀ।
ਜੀ ਅੱਛਾ, ਉਹ ਸ਼ਰਾਬੀ ਸੀਗਾ।
ਹਾਂ ਹਾਂ, ਜਦੋਂ ਉਹਦੀ ਦੁਕਾਨ 'ਤੇ ਜਾਣਾ, ਉਹਨੇ ਉੱਥੇ ਬਹਿ ਕੇ ਉਹਨੇ ਆਖਣਾ, ਪ੍ਰੀਤਮ ਸਿੰਘ ਮੈਂ ਇੱਥੇ ਦਾਰੂ ਪੀਣਾ। ਹੈਂ, ਉਹਨੇ ਆਖਣਾ, ਸ਼ਿਵ ਨਹੀਂ ਯਾਰ, ਇੱਥੇ ਨਾ ਲੋਕ ਆਉਂਦੇ ਨੇ, ਤੂੰ ਇੱਥੇ ਦਾਰੂ ਨਾ ਪੀ। ਉਹ ਆਂਹਦਾ ਨਹੀਂ, ਮੈਂ ਇੱਥੇ ਹੀ ਪੀਣਾ ਹੀ। ਉਹਦਾ ਤੋਤੇ ਦਾ ਪਿੰਜਰਾ ਲਾਗੇ ਹੁੰਦਾ, ਉਹਦੀ ਕੌਲੀ 'ਚ ਉਹਨੇ ਸ਼ਰਾਬ ਪੀ ਦੇਣੀ, ਪਾ ਦੇਣੀ। ਹੈਂ, ਉਹ ਤੋਤੇ ਨੇ ਵੀ ਜਦੋਂ ਵਿੱਚੋਂ ਪੀ ਲੈਣੀ ਦੋ ਚਾਰ ਚੁੰਝਾਂ ਭਰ ਕੇ, ਫਿਰ ਉਹਨੂੰ ਤੋਤੇ ਨੂੰ ਉਹਨੇ ਸਿਖਾ ਲੈਣਾ ਪੁੱਠੀਆਂ ਗੱਲਾਂ ਵੀ ਤੂੰ ਇਹਨੂੰ ਪ੍ਰੀਤਮ ਸਿੰਘ ਨੂੰ ਗਾਲਾਂ ਕੱਢ, ਭਈ ਤੂੰ ਬੰਦੇ ਦਾ ਪੁੱਤ ਬਣ, ਘੜੀਆਂ ਠੀਕ ਬਣਾਇਆ ਕਰ। ਹੈਂ, ਉਹ ਤੋਤੇ ਨੇ ਜਦੋਂ ਦਾਰੂ ਪੀ ਕੇ ਸਿਰ ਮਾਰ ਕੇ ਇਸ ਤਰ੍ਹਾਂ ਕਰਨਾ ਨਾ, ਤੇ ਉਹਨੇ ਪ੍ਰੀਤਮ ਸਿੰਘ ਨੇ, ਮੈਂ ਤੈਨੂੰ ਮਾਰ ਦੇਣਾ, ਤੂੰ ਬੰਦੇ ਦਾ ਪੁੱਤ ਨਹੀਂ ਬਣਦਾ। ਉਹ ਵੇਖੋ, ਸ਼ਿਵ ਦੇ ਮਰਨ ਤੋਂ ਬਾਅਦ ਚੌਥੇ ਦਿਨ ਤੋਤਾ ਵੀ ਮਰ ਗਿਆ।